ਤੀਜੀ ਅਚੀਵਮੈਂਟ ਵੀ ਜੀ CIA 1 ਦੀ ਹੈਗੀ ਹੈ। ਇਹਨਾਂ ਨੂੰ CIA 1 incharge Navpreet, inspector Navpreet ਨੂੰ ਇੱਕ ਇਨਪੁਟ ਆਈ ਸੀਗੀ 17 ਤਰੀਕ ਨੂੰ ਹੀ ਕਿ ਇੱਕ ਕੁਨਾਲ ਉਰਫ ਟਿੰਕੂ, ਵਾਸੀ ਪਰਸਰਾਮ ਨਗਰ ਬਠਿੰਡਾ, ਅਤੇ ਸਨਮ ਕੁਮਾਰ ਉਰਫ ਗੋਲੂ, ਇਹ ਅਬੋਹਰ ਦਾ ਹੈ ਤੇ ਇਸ ਟਾਈਮ ਇਹ ਵੀ ਪਰਸਰਾਮ ਨਗਰ ਰਹਿੰਦਾ ਹੈ। ਇਹ ਮੋਬਾਈਲ ਔਰ ਸੋਨੇ ਦੀ ਸਨੈਚਿੰਗ ਵਗੈਰਾ, ਲੁੱਟਾਂ ਖੋਹਾਂ ਕਰਦੇ, ਸਨੈਚਿੰਗਸ ਕਰਦੇ ਆ ਬੇਸਿਕਲੀ। ਤੇ ਅੱਜ ਵੀ ਇੱਕ ਸਕੂਟਰੀ ਤੇ ਰੇਲਵੇ ਸਟੇਸ਼ਨ ਬਠਿੰਡਾ ਦੇ ਆਲੇ ਦੁਆਲੇ ਮਿਲ ਸਕਦੇ ਆ ਤੇ ਉਸ ਬਿਹਾਫ ਤੇ ਇਹਨਾਂ ਨੇ ਆਪਣੀ ਟੀਮ ਲਗਾ ਕੇ ਇਹਨਾਂ ਨੂੰ ਇੰਟਰਸੈਪਟ ਕੀਤਾ ਤੇ ਇਹਨਾਂ ਦੋਨਾਂ ਤੋਂ ਕਾਫੀ ਸਾਰੀ ਚੀਜ਼ਾਂ ਬਰਾਮਦ ਹੋਈਆਂ, ਵਿਚ ਇਨਕਲੂਡ ਸੋਨੇ ਦੀਆਂ ਦੋ ਜੋੜੇ ਵਾਲੀਆਂ, 10 ਮੋਬਾਈਲ ਫੋਨ ਵੱਖਰੀ ਵੱਖਰੀ ਬ੍ਰਾਂਡਸ ਦੇ, ਇੱਕ ਲੈਪਟਾਪ ਲਿਨੋਵੋ ਦਾ ਔਰ ਨਾਲ ਜਿਹੜੀ ਕ੍ਰਾਈਮ 'ਚ ਸਕੂਟਰੀ ਯੂਜ਼ ਹੋਈ ਹੈ। ਸੋ ਇਦਾਂ ਦੇ ਕੇਸਸ ਜ਼ਿਆਦਾਤਰ ਇਹਨਾਂ ਨੂੰ ਭੁੱਚੋ ਮੰਡੀ ਦੇ ਟਰੇਸ ਹੋਏ ਆ, ਜਿਸ ਦੇ ਬਿਹਾਫ ਤੇ FIR number 120 under section theft ਦੇ ਸੈਕਸ਼ਨਸ 'ਚ ਦਰਜ ਤਾਂ ਕੋਤਵਾਲੀ ਤੋਂ ਹੋਇਆ, ਪਰ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ ਕਿ ਇਹਨਾਂ ਨੇ ਕਾਫੀ ਇਹ ਵਾਰਦਾਤਾਂ ਭੁੱਚੋ ਮੰਡੀ ਏਰੀਆ 'ਚ ਕੀਤੀਆਂ ਸੀ। ਸੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਸਾਡੀ ਇਹ ਵੇਰੀਅਸ ਰਿਕਵਰੀ ਸੀਗੀਆਂ ਐਂਡ ਅਸੀਂ ਇੱਦਾਂ ਹੀ ਵੱਖ-ਵੱਖ ਕ੍ਰਾਈਮ ਨੂੰ ਵੀ ਟਰੇਸ ਕਰਦੇ ਰਵਾਂਗੇ ਤੇ ਪ੍ਰੀਐਮਪਟ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ। Thank you. ਤੀਜੀ ਅਚੀਵਮੈਂਟ ਵੀ ਜੀ CIA 1 ਦੀ ਹੈਗੀ ਹੈ। ਇਹਨਾਂ ਨੂੰ CIA 1 incharge Navpreet, inspector Navpreet ਨੂੰ ਇੱਕ ਇਨਪੁਟ ਆਈ ਸੀਗੀ 17 ਤਰੀਕ ਨੂੰ ਹੀ ਕਿ ਇੱਕ ਕੁਨਾਲ ਉਰਫ ਟਿੰਕੂ, ਵਾਸੀ ਪਰਸਰਾਮ ਨਗਰ ਬਠਿੰਡਾ, ਅਤੇ ਸਨਮ ਕੁਮਾਰ ਉਰਫ ਗੋਲੂ, ਇਹ ਅਬੋਹਰ ਦਾ ਹੈ ਤੇ ਇਸ ਟਾਈਮ ਇਹ ਵੀ ਪਰਸਰਾਮ ਨਗਰ ਰਹਿੰਦਾ ਹੈ। ਇਹ ਮੋਬਾਈਲ ਔਰ ਸੋਨੇ ਦੀ ਸਨੈਚਿੰਗ ਵਗੈਰਾ, ਲੁੱਟਾਂ ਖੋਹਾਂ ਕਰਦੇ, ਸਨੈਚਿੰਗਸ ਕਰਦੇ ਆ ਬੇਸਿਕਲੀ। ਤੇ ਅੱਜ ਵੀ ਇੱਕ ਸਕੂਟਰੀ ਤੇ ਰੇਲਵੇ ਸਟੇਸ਼ਨ ਬਠਿੰਡਾ ਦੇ ਆਲੇ ਦੁਆਲੇ ਮਿਲ ਸਕਦੇ ਆ ਤੇ ਉਸ ਬਿਹਾਫ ਤੇ ਇਹਨਾਂ ਨੇ ਆਪਣੀ ਟੀਮ ਲਗਾ ਕੇ ਇਹਨਾਂ ਨੂੰ ਇੰਟਰਸੈਪਟ ਕੀਤਾ ਤੇ ਇਹਨਾਂ ਦੋਨਾਂ ਤੋਂ ਕਾਫੀ ਸਾਰੀ ਚੀਜ਼ਾਂ ਬਰਾਮਦ ਹੋਈਆਂ, ਵਿਚ ਇਨਕਲੂਡ ਸੋਨੇ ਦੀਆਂ ਦੋ ਜੋੜੇ ਵਾਲੀਆਂ, 10 ਮੋਬਾਈਲ ਫੋਨ ਵੱਖਰੀ ਵੱਖਰੀ ਬ੍ਰਾਂਡਸ ਦੇ, ਇੱਕ ਲੈਪਟਾਪ ਲਿਨੋਵੋ ਦਾ ਔਰ ਨਾਲ ਜਿਹੜੀ ਕ੍ਰਾਈਮ 'ਚ ਸਕੂਟਰੀ ਯੂਜ਼ ਹੋਈ ਹੈ। ਸੋ ਇਦਾਂ ਦੇ ਕੇਸਸ ਜ਼ਿਆਦਾਤਰ ਇਹਨਾਂ ਨੂੰ ਭੁੱਚੋ ਮੰਡੀ ਦੇ ਟਰੇਸ ਹੋਏ ਆ, ਜਿਸ ਦੇ ਬਿਹਾਫ ਤੇ FIR number 120 under section theft ਦੇ ਸੈਕਸ਼ਨਸ 'ਚ ਦਰਜ ਤਾਂ ਕੋਤਵਾਲੀ ਤੋਂ ਹੋਇਆ, ਪਰ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ ਕਿ ਇਹਨਾਂ ਨੇ ਕਾਫੀ ਇਹ ਵਾਰਦਾਤਾਂ ਭੁੱਚੋ ਮੰਡੀ ਏਰੀਆ 'ਚ ਕੀਤੀਆਂ ਸੀ। ਸੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਸਾਡੀ ਇਹ ਵੇਰੀਅਸ ਰਿਕਵਰੀ ਸੀਗੀਆਂ ਐਂਡ ਅਸੀਂ ਇੱਦਾਂ ਹੀ ਵੱਖ-ਵੱਖ ਕ੍ਰਾਈਮ ਨੂੰ ਵੀ ਟਰੇਸ ਕਰਦੇ ਰਵਾਂਗੇ ਤੇ ਪ੍ਰੀਐਮਪਟ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ। Thank you.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।